ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਝੋਟੀਆਂ ਦਿਖਾਉਣੀਆਂ, ਇੱਕ ਨੀਲੀ ਰਾਵੀ ਦੀ ਤੇ ਇੱਕ ਕੱਲੀ ਨੀਲੀ ਦੀ, ਤੇ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਜੀਤ ਸਿੰਘ ਵੀਰੇ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ, ਪਿੰਡ ਆ ਗਿਆ ਆਪਣਾ ਜਿੱਥੇ ਮਾਈ ਸਤੀ ਦਾ ਮੇਲਾ ਲੱਗਦਾ ਨਾ?
ਹਾਂ, ਕੁੱਸਾ ਮੀਨੀਆਂ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਨੌਂ ਅੱਠ ਤਿੰਨ ਤਿੰਨ ਦੋ ਤਿੰਨ ਤਿੰਨ ਛੇ।
ਅਠਾਨਵੇਂ ਅੱਠ ਸੌ
ਤਿਰਾਸੀ।
ਉਦੋਂ ਬਾਅਦ ਤੇਈ ਤਿੰਨ ਸੌ ਛੇ।
ਤੇਈ ਤਿੰਨ ਸੌ ਛੇ। ਹਾਂ, ਚੁਰਾਸੀ, ਇੱਕ ਨੰਬਰ ਹੋਰ ਲੈ ਲਓ, ਚੁਰਾਸੀ ਤਿੰਨ ਛਿਹੱਤਰ
ਪਹਿਲੇ ਚੁਰਾਸੀ ਤਿੰਨ ਛਿਹੱਤਰ ਚੁਰਾਸੀ ਇੱਕ ਅਠਾਸੀ।
ਚੁਰਾਸੀ ਇੱਕ ਅਠਾਸੀ। ਹਾਂਜੀ ਵੀਰੇ।
ਪਹਿਲੇ ਨੰਬਰ ਜਿਹੜੀ ਨੀਲੀ ਰਾਵੀ ਝੋਟੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂੰਦੀ ਆ?
ਤੀਜੇ ਸੂਏ ਸੂਣਾ ਵੀਰੇ ਨੇ ਸਹੀ।
ਰਹੀ ਨਾਲ ਤੀਜਾ ਸੂਆ।
ਹਾਂਜੀ, ਰੀਜਨਲ।
ਤੇ ਕੈ ਦਿਨ ਲੈਂਦੀ ਪਈ ਆ ਸੂਣ ਚ ਹਜੇ?
ਇਹਦੇ ਵੀਰੇ ਦਸ ਦਿਨ ਬਾਕੀ ਆ ਜੀ।
ਦਸ ਦਿਨ ਸੂਣ ਚ ਬਾਕੀ।
ਹਾਂਜੀ।
ਤੇ ਕਿਹੜੇ ਸੀਮਨ ਦੀ ਆਪਾਂ ਕਿਹੜਾ ਲੱਗਿਆ ਪਤਾ ਕੁਛ ਬਾਇਓਡਾਟਾ?
ਵੀਰੇ ਆਪ ਤਾਂ ਪਤਾ ਨਹੀਂ ਕਿਹੜੇ ਸੀਮਨ ਦੀ ਆ, ਟੀਕਾ ਡਾਇਮੰਡ ਦਾ ਲੱਗਿਆ ਹੋਇਆ ਇਹਦੇ ਗੱਭ ਦਾ।
ਠੀਕ ਹੈ, ਹਰੀਕਲ ਡਾਇਮੰਡ ਦਾ।
ਹਾਂਜੀ।
ਠੀਕ ਹੈ, ਹੁਣ ਦਿਨ ਕਿਆ ਕੱਢਦੀ ਆ ਹਜੇ?
ਦਿਨ ਵੀਰੇ ਦਸ ਰਹਿੰਦੇ ਆ, ਦੂਜੇ ਸੂਏ ਮਾਲਕ ਕਹਿੰਦੇ ਵੀ ਅਠਾਰਾਂ ਕਿਲੋ ਦੁੱਧ ਦਿੱਤਾ ਜੀ।
ਦਿਨ ਦਸ ਬਾਕੀ।
ਹਾਂਜੀ।
ਆਪਾਂ ਅੰਦਾਜ਼ਾ ਲਾ ਕੇ ਚੱਲੇ ਕਿੱਥੇ ਕੁ ਚੱਲ ਜੂ ਇਹ?
ਵੇਖੋ ਜੀ, ਵੀਹ ਕਿਲੋ ਤੋਂ ਬਾਹਰ ਚਾਹੀਦਾ ਜਿਹੜਾ ਨਾ ਭਾਂਡਾ ਭੁੰਡਾ ਮੱਝ ਦਾ ਵਜਨ।
ਠੀਕ ਹੈ, ਕਹਿੰਦਾ ਭਾਵ ਜਾਂ ਅਠਾਰਾਂ ਕਿਲੋ ਮੰਨ ਕੇ ਬੇਸ਼ੱਕ ਲੈ ਲੇ ਬੰਦਾ।
ਹਾਂਜੀ। ਹਾਂ, ਅਠਾਰਾਂ ਕਿਲੋ ਮੰਨ ਕੇ ਲੈ ਲਓ ਵੀਰੇ।
ਤੇ ਪੱਚੀ ਪਾ ਖਿੱਚਿਆ ਛੱਡ ਦੇ ਰੁਕ ਰੁਕ ਦਾ।
ਰੋਂ ਦੀ ਮਾਰਦੀ ਹੈ ਜੀ ਅਜੇ, ਪੱਟ ਕੇ ਹੀ ਆਉਂਦੀ ਆ ਬਸ ਥੋੜੀ ਥੋੜੀ।
ਥਣ ਮੋਟਾ, ਚੋਣ ਮੋਟਾ ਕੱਢੂਗੀ।
ਪੂਰਾ ਕੱਢੂਗੀ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਡੇਢ ਲੱਖ ਰੁਪਏ ਮੰਨ ਲੈ, ਮਾਨ ਤਾਨ ਕਰ ਦੇ।
ਮਾਨਤਾਨ ਹੋ ਜਾਊਗਾ? ਅੱਖਾਂ 'ਚ ਜਵਾਬ ਦੋਨਾਂ ਚ ਹੈਗਾ ਹਨਾ?
ਹਾਂ, ਜਵਾਬ ਦੋਨਾਂ ਚ ਵੀਰੇ।
ਤੋਰੀ ਬਾਹਰ ਨੂੰ ਇਹਨੂੰ। ਸੋ ਡੇਢ ਲੱਖ ਰੁਪਇਆ ਕੀਮਤ ਆ, ਤੀਜਾ ਸੂਆ ਰਹੀ ਨਾਲ ਝੋਟੀ ਆ। ਸੋ ਚਮੜੀ ਲਚਕਾ ਫੁੱਲ ਖਾਂਦੀ ਪਈ, ਜਿਵੇਂ ਝੋਲੇ 'ਚ ਪੰਪ ਪਾਇਆ ਹੁੰਦਾ ਜਮਾਂ, ਇੰਨੀ ਪਤਲੀ ਚਮੜੀ ਦੀ ਆ। ਸੋ ਲੈ ਆਹ ਦੇਖੋ ਚਮੜੀ ਵਗੈਰਾ ਪੂਰੀ ਸਾਫ ਸੁਥਰੀ ਪਤਲੀ ਚਮੜੀ ਦੀ। ਅਠਾਰਾਂ ਸਤਾਰਾਂ ਕਿਲੋ ਇਹਨੂੰ ਕੋਈ ਮਿਹਨਤ ਨਹੀਂ ਕਰਦਾ ਦੁੱਧ ਝੋਟੀ ਨੂੰ, ਪਰ ਜਿਹਦੇ ਘਰੇ ਜਾ ਵੜੀ ਉਹਨੇ ਵੇਚਣੀ ਨਹੀਂ ਜਮਾਂ, ਘਰ ਭਰ ਦੂ ਬਰੀਡ ਤਿਆਰ ਕਰਕੇ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸਿੰਗ ਮੱਥੇ ਤੋਂ ਨੀਵਾਂ ਜਮਾਂ, ਤੇ ਛੱਡਵੇਂ ਲੇਵੇ ਦੀ ਆ, ਸੂ ਤੇ ਨਿਸ਼ਾਨ, ਚੱਡੇ ਤੇ ਨਿਸ਼ਾਨ, ਲੱਤਾਂ ਦੇ ਨਿਸ਼ਾਨ, ਮੂੰਹ ਤੇ ਨਿਸ਼ਾਨ, A to Z we A to Z ਦੇ ਵਿੱਚ A B C D ਸਾਰਾ ਕੁਝ ਆ ਜਾਂਦਾ, ਉਹ ਸਿਸਟਮ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਪਈ ਹੈ। ਸੋ ਲੇਵਾ ਵਗੈਰਾ ਦੇਖੋ ਤੇ ਬਾਕੀ ਸਿੰਗ ਦੇਖੋ ਝੋਟੀ ਦਾ, ਤੇ ਮੱਥੇ ਤੋਂ ਨੀਵਾਂ ਸਾਫ ਸੁਥਰਾ, ਤੇ ਡੇਢ ਦੇ ਵਿੱਚੋਂ ਨਰਮ ਹੋ ਜੂ ਮਾੜੀ ਮੋਟੀ।
ਹਾਂ, ਕਰ ਦਿਆਂਗੇ ਮਾਨ ਤਾਨ ਵੀਰੇ।
ਠੀਕ ਹੈ, ਦਿਨ ਦਸ ਬਾਕੀ ਪਏ ਆ ਹਨਾ?
ਹਾਂਜੀ ਵੀਰੇ।
ਸੋ ਦਸ ਦਿਨ ਬਾਕੀ ਪਏ ਆ ਝੋਟੀ ਦੇ, ਤੇ ਸਾਫ ਸੁਥਰੇ ਅੰਗਾ ਢੰਗਾ ਦੀ ਹੈਗੀ। ਤੀਜਾ ਸੂਆ ਜਮਾ ਜੈਨੂਅਨ ਸੂੰਦੀ ਪਈ ਆ। ਅੱਗੇ ਦੋ ਨੰਬਰ ਤੇ ਆ ਗਈ ਨੀਲੀ ਦੀ ਝੋਟੀ ਹਨਾ?
ਹਾਂਜੀ ਵੀਰੇ।
ਠੀਕ ਹੈ, ਤੇ ਇਹਦੇ ਨਿਸ਼ਾਨੀਆਂ ਮੰਨ ਕੇ ਚਲੋ ਘੱਟ ਆ ਗਈਆਂ ਹਨਾ?
ਇਹਦੇ ਘੱਟ ਆ ਵੀਰੇ ਉਹਦੇ ਨਾਲ।
ਅੱਖ ਮਣਕਣੀ ਹੈ। ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂੰਦੀ ਹੈ ਜੀ।
ਕਿਆ ਦਿਨ ਲੈਂਦੀ ਆ?
ਇਹਦੇ ਦਸ ਦਿਨ ਬਾਕੀ ਵੀਰੇ ਇਹਦੇ ਵੀ।
ਇਹਦਾ ਰੇਟ ਕੀ ਰਹੂਗਾ?
ਇਹਦੇ ਵੀਰੇ ਲੱਖ ਰੁਪਏ ਦੇਵਾਂਗੇ।
ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦੇ ਦੂਗੀ ਤੇਰਾਂ ਕਿਲੋ ਜੀ।
ਤੇਰਾਂ ਕਿਲੋ ਦੁੱਧ, ਅੱਠ ਦਸ ਦਿਨ ਬਾਕੀ ਹਨਾ?
ਦਸ ਦਿਨ ਬਾਕੀ।
ਰੇਟ ਆਏਗਾ ਲੱਖ ਰੁਪਈਆ।
ਹਾਂਜੀ ਵੀਰੇ।
ਮਾਨ ਤਾਨ ਮਾੜਾ ਮੋਟਾ ਹੋ ਜਾਊਗਾ।
ਫਾਇਦਾ ਮਾਨਤਾ ਨਹੀਂ ਹੋਊਗਾ ਜੀ, ਬਸ ਬਾਹਲਾ ਨਹੀਂ ਹੋਣਾ ਜਾਣੀ
ਠੀਕ ਹੈ, ਕੀ ਦੁੱਧ ਦੱਸਿਆ ਪਿਛਲੀ ਵਾਰ ਦਾ ਇਹਦਾ?
ਦੁੱਧ ਬਾਰਾਂ ਕਿਲੋ ਦਿੱਤਾ ਵੀਰੇ ਨੇ।
ਮੰਨ ਕੇ ਚੱਲੇ ਤੇਰਾਂ ਕੁ ਤੇ ਚੱਲ ਜੂਗੀ।
ਹਾਂ, ਤੇਰਾਂ ਸਾਢੇ ਤੇਰਾਂ ਕਿਲੋ ਦੇ।
ਤੋਰੀ ਵਾਰ ਨੂੰ। ਸੋ ਦੂਜਾ ਸੂਆ ਸੂੰਦੀ ਪਿਆ, ਪਲੂਣ ਦਾ ਬਾਰਾਂ ਕਿਲੋ ਦੁੱਧ ਪਾਇਆ ਵਾ। ਸਿੰਗ ਮੂੰਹ ਮੱਥਾ ਦੇਖੋ ਕੁੰਡਾ ਤੇ ਅੱਖ ਆ ਗਈ ਨੀਲੀ ਜਮਾ ਇਹਦੀ, ਬੱਚਾ ਨੀਲੀ ਰਾਵੀ ਦਾ ਅੱਗੇ ਪਾ ਸਕਦੀ ਆ। ਤੇ ਲੇਵਾ ਵਗੈਰਾ ਦੇਖੋ, ਫਿਟਿੰਗ ਵਾਲਾ ਲੇਵਾ ਸੋਹਣਾ ਸਾਫ ਸੁਥਰਾ। ਲੱਖ ਰੁਪਈਆ ਕੀਮਤ ਆ, ਲੱਖ ਦੇ ਵਿੱਚੋਂ ਮਾਨਤਾਨ ਹੋ ਜੂ। ਤੇ ਚੀਪਾ ਖਿੱਚੀ ਆਪਾਂ ਓਕੇ ਜਮਾ?
ਜਮਾ ਓਕੇ ਆ ਵੀਰੇ ਚੌਹਾਂ ਥਣਾਂ ਦੀ, ਭਲਾ ਕੋਈ ਵੀਡੀਓ ਤੇ ਮੰਗਾ ਲੇ ਦੋਨੇ ਮੱਝਾਂ ਥਣਾਂ ਤੋਂ ਓਕੇ ਹੋਣਗੀਆਂ।
ਠੀਕ ਹੈ। ਸੋ ਥਣ ਵਾਲੇ ਪਾਸੋਂ ਵੀਰ ਕਹਿੰਦਾ ਬੇਫਿਕਰ ਹੋ ਜਾਓ। ਤੇ ਦੋ ਝੋਟੀਆਂ ਦਿਖਾ ਦਿਆਂ, ਇੱਕ ਦੂਜਾ ਸੂਆ ਝੋਟੀ ਸੂੰਦੀ ਆ ਤੇ ਪਹਿਲੇ ਨੰਬਰ ਤੇ ਖੜੀ ਆ ਤੀਜਾ ਸੂਆ, ਪਿਓਰ ਨੀਲੀ ਰਾਵੀ ਦੀ ਝੋਟੀ ਜਿਹਨੂੰ ਕਹਿੰਦੇ। ਸੋ ਸਿੰਗੀ ਸੁੰਗੀ ਦੇਖੋ ਝੋਟੀ ਦੀ, ਕਿਆ ਬਾਤ ਆ, ਪੂਰੀ ਫੇਸ ਕੁਆਲਿਟੀ ਚੰਗੀ ਹੈ। ਤੇ ਬਾਕੀ ਲੇਵਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ। ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ।